ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਜੀ ਅਸੀਂ ਆਂਗਨਵਾੜੀ ਕੇਂਦਰਾਂ ਤੋਂ ਜਿਹੜੀ ਪੰਜੀਰੀ ਮਿਲਦੀ ਹੈ, ਉਹਨਾਂ ਤੋਂ ਅਸੀਂ ਬਹੁਤ ਹੀ ਟੇਸਟੀ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੀ ਪੰਜੀਰੀ ਹੈ ਜੀ ਥੋੜ੍ਹੀ ਜਿਹੀ ਡਰਾਈ ਹੁੰਦੀ ਹੈ, ਇਸੇ ਕਰਕੇ ਬੱਚੇ ਇਹ ਖਾਂਦੇ ਨਹੀਂ ਹੈ ਤੇ ਅਸੀਂ ਬੱਚਿਆਂ ਨੂੰ ਲੱਡੂ ਬਣਾ ਕੇ ਦੇ ਸਕਦੇ ਹਾਂ। ਬਸ ਦੋ ਤਿੰਨ ਚੀਜ਼ਾਂ ਅਸੀਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਹੋਰ ਐਡ ਕਰਾਂਗੇ। ਸੋ ਇਹ ਚੀਜ਼ਾਂ ਹਨ ਜੀ, ਵੇਸਣ ਹੈ ਅੱਧੀ ਅੱਧੀ ਕੌਲੀ ਤੇ ਅੱਧੀ ਕੁ ਕੌਲੀ ਹੀ ਅਸੀਂ ਲਈ ਹੈ ਬੂਰਾ ਖੰਡ ਔਰ ਥੋੜ੍ਹੇ ਜਿਹੇ ਅਸੀਂ ਲਏ ਹਨ ਜੀ ਬਦਾਮ। ਬਦਾਮਾਂ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਕਰਸ਼ ਕਰ ਲਿਆ ਹੈ। ਜੇ ਤੁਸੀਂ ਚਾਹੋ ਤਾਂ ਦੋ ਪੀਸਾਂ ਦੇ ਵਿੱਚ ਵੀ ਕੱਟ ਕੇ ਪਾ ਸਕਦੇ ਹੋ। ਔਰ ਥੋੜ੍ਹਾ ਜਿਹਾ ਅਸੀਂ ਦੇਸੀ ਘਿਓ ਲਿਆ ਹੈ। ਸੋ ਦੇਸੀ ਘਿਓ ਅਸੀਂ ਥੋੜ੍ਹਾ ਜਿਹਾ ਲੋੜ ਅਨੁਸਾਰ ਹੀ ਵਰਤਾਂਗੇ। ਸੋ ਇੱਕ ਜਿਹੜੀ ਕੜਛੀ ਲਈ ਹੈ ਪਹਿਲਾਂ ਅਸੀਂ ਦੇਸੀ ਘਿਓ ਦੀ, ਤੇ ਘਿਓ ਦੇ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਹਿਲਾਂ ਜਿਹੜਾ ਵੇਸਣ ਹੈ ਜੀ ਇਸ ਨੂੰ ਭੁੰਨ ਲੈਣਾ। ਤੇ ਵੇਸਣ ਨੂੰ ਅਸੀਂ ਜਿਹੜਾ ਹੈ ਹੌਲੀ ਹੌਲੀ ਭੁੰਨਾਂਗੇ। ਗੈਸ ਦੀ ਜਿਹੜੀ ਫਲੇਮ ਹੈ ਉਸ ਨੂੰ ਅਸੀਂ ਮੀਡੀਅਮ ਤੇ ਹੀ ਰੱਖਣਾ ਹੈ। ਤੇਜ਼ ਗੈਸ ਦੇ ਉੱਤੇ ਨਹੀਂ ਅਸੀਂ ਵੇਸਣ ਨੂੰ ਭੁੰਨਣਾ, ਨਹੀਂ ਤਾਂ ਜਿਹੜਾ ਵੇਸਣ ਹੈ ਜੇ ਜ਼ਿਆਦਾ ਭੁੱਜੇਗਾ ਤਾਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਜਲਨ ਦੀ ਜਿਹੜੀ ਸਮੈਲ ਆਏਗੀ। ਇਸ ਕਰਕੇ ਅਸੀਂ ਇਸ ਨੂੰ ਹੌਲੀ ਹੌਲੀ ਭੁੰਨਣਾ ਤੇ ਥੋੜ੍ਹਾ ਜਿਹਾ ਘਿਓ ਥੋੜ੍ਹਾ ਜਿਹਾ ਹੋਰ ਪਵੇਗਾ ਤੇ ਬਸ ਇਹਨੂੰ ਅਸੀਂ ਹੌਲੀ ਹੌਲੀ ਭੁੰਨੀ ਜਾਣਾ। ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਜਿਹੜਾ ਹੈ ਜੀ ਇਹਦਾ ਥੋੜ੍ਹਾ ਜਿਹਾ ਰੰਗ ਥੋੜ੍ਹਾ ਜਿਹਾ ਬਦਲ ਨਹੀਂ ਜਾਂਦਾ ਔਰ ਇਹਦੇ ਵਿੱਚੋਂ ਭੁੱਜਣ ਦੀ ਸਮੈਲ ਨਹੀਂ ਆਉਣ ਲੱਗ ਜਾਂਦੀ, ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਸੋ ਹੌਲੀ ਹੌਲੀ ਇਸ ਨੂੰ ਭੁੰਨੀ ਜਾਵਾਂਗੇ ਅਸੀਂ, ਕਿਉਂਕਿ ਜੋ ਪੰਜੀਰੀ ਹੈ ਜੀ ਉਹ ਪਹਿਲਾਂ ਹੀ ਭੁੱਜੀ ਹੋਈ ਹੈ, ਇਸ ਕਰਕੇ ਵੇਸਣ ਨੂੰ ਅਸੀਂ ਥੋੜ੍ਹਾ ਜਿਹਾ ਅਲੱਗ ਤੋਂ ਭੁੰਨਣਾ ਹੈ। ਸੋ ਵੇਸਣ ਨੂੰ ਅਸੀਂ ਹੌਲੀ ਹੌਲੀ ਭੁੰਨਦੇ ਹੋਏ ਦੇਖਾਂਗੇ। ਦੇਖੋ ਜਿਹੜਾ ਹੈ ਥੋੜ੍ਹਾ ਜਿਹਾ ਜਦੋਂ ਵੇਸਣ ਭੁੱਜ ਜਾਂਦਾ ਹੈ, ਇਹ 'ਚੋਂ ਥੋੜ੍ਹਾ ਜਿਹਾ ਘਿਓ ਜਿਹੜਾ ਹੈ ਛੱਡ ਦਿੰਦਾ ਹੈ ਵੇਸਣ, ਤਾਂ ਹੌਲੀ ਹੌਲੀ ਜਿਹੜਾ ਇਹ ਭੁੱਜੇਗਾ। ਇਹ ਵਧੀਆ ਜਿਹੜਾ ਹੈ ਭੁੱਜਣ ਤੋਂ ਬਾਅਦ ਜਿਹੜਾ ਇੱਕ ਵਧੀਆ ਕਲਰ ਆ ਜਾਂਦਾ ਤੇ ਨਾਲ ਹੀ ਇੱਕ ਅੱਛੀ ਜਿਹੜੀ ਇਹਦੇ 'ਚੋਂ ਖੁਸ਼ਬੂ ਆਉਂਦੀ ਹੈ। ਸੋ ਦੇਖ ਸਕਦੇ ਹੋ ਵੇਸਣ ਨੂੰ ਅਸੀਂ ਭੁੰਨ ਲਿਆ ਹੈ ਹੌਲੀ ਹੌਲੀ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੀ ਪੰਜੀਰੀ ਹੈ ਜੀ ਉਸ ਨੂੰ ਪਾ ਕੇ ਨਾਲ ਹੀ ਵੇਸਣ ਤੇ ਪੰਜੀਰੀ ਨੂੰ ਅਸੀਂ ਸਿਰਫ ਜਿਹੜਾ 5 ਕੁ ਮਿੰਟ ਅਸੀਂ ਇਕੱਠੇ ਭੁੰਨ ਲੈਣਾ। ਪੰਜੀਰੀ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ, ਕਿਉਂਕਿ ਇਹ ਪਹਿਲਾਂ ਹੀ ਭੁੱਜੀ ਹੋਈ ਹੈ ਔਰ ਇਹਦੇ ਵਿੱਚ ਬਾਕੀ ਵੀ ਜਿਹੜਾ ਸਮਾਨ ਜਿਹੜਾ ਹੈ ਸਾਰਾ ਕੁਝ ਪਿਆ ਹੋਇਆ, ਤੇ ਪਰ ਅਸੀਂ ਆਪਣੀ ਟੇਸਟ ਦੇ ਅਨੁਸਾਰ ਇਹਦੇ ਵਿੱਚ ਜੋ ਥੋੜ੍ਹਾ ਬਹੁਤਾ ਪਾਉਣਾ ਚਾਹੁੰਦੇ ਹਾਂ ਉਹ ਅਸੀਂ ਇਹ 'ਚ ਪਾਵਾਂਗੇ। ਸੋ ਦੋਨੋਂ ਚੀਜ਼ਾਂ ਨੂੰ ਅਸੀਂ ਇਕੱਠੇ ਹੀ ਭੁੰਨ ਲੈਣਾ 5 ਕੁ ਮਿੰਟ। ਸੋ ਭੁੱਜਣ ਦੇ ਨਾਲ ਜਿਹੜਾ ਹੈ ਜੀ ਥੋੜ੍ਹਾ ਜਿਹਾ ਵਧੀਆ ਸਵਾਦ ਬਣ ਜਾਏਗਾ। ਹੋਰ ਘਿਓ ਪਾਵਾਂਗੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ, ਕਿਉਂਕਿ ਪੰਜੀਰੀ ਜਿਹੜੀ ਹੈ ਉਹਦੇ ਵਿੱਚ ਘਿਓ ਦੀ ਹੋਰ ਲੋੜ ਹੈ। ਜੇਕਰ ਹੋਰ ਥੋੜ੍ਹੀ ਜਿਹੀ ਲੋੜ ਹੋਏਗੀ ਤਾਂ ਅਸੀਂ ਘਿਓ ਫਿਰ ਦੁਬਾਰਾ ਫਿਰ ਵੇਖ ਕੇ ਪਾਵਾਂਗੇ ਜਿੰਨੀ ਲੋੜ ਹੋਏਗੀ। ਹੌਲੀ ਹੌਲੀ ਅਸੀਂ ਇਹਨਾਂ ਨੂੰ ਦੋਨਾਂ ਨੂੰ ਜੀ ਘੱਟ ਸੇਕ ਦੇ ਉੱਤੇ, ਮੀਡੀਅਮ ਫਲੇਮ ਦੇ ਉੱਤੇ ਭੁੰਨ ਲੈਣਾ।
ਲੱਡੂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ ਤੇ ਬੱਚੇ ਜਿਹੜੇ ਹਨ ਜੀ, ਇਸ ਤਰ੍ਹਾਂ ਜਦੋਂ ਅਸੀਂ ਉਹਨਾਂ ਨੂੰ ਬਣਾ ਕੇ ਦੇਵਾਂਗੇ, ਬਹੁਤ ਹੀ ਖੁਸ਼ ਹੋ ਕੇ ਖਾਣਗੇ। ਸੋ ਪੰਜੀਰੀ ਜਿਹੜੀ ਇਸ ਨੂੰ ਅਸੀਂ ਹੌਲੀ ਹੌਲੀ ਭੁੰਨ ਲਿਆ ਹੈ। ਦੋਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਵੇਸਣ ਨੂੰ ਅਸੀਂ ਪਹਿਲਾਂ ਥੋੜ੍ਹਾ ਜਿਹਾ ਭੁੰਨ ਲਿਆ ਤਾਂ ਜੋ ਉਹਦਾ ਵੀ ਜਿਹੜਾ ਵਧੀਆ ਸਵਾਦ ਆਏ। ਥੋੜ੍ਹਾ ਜਿਹਾ ਵੇਸਣ ਪਾਉਣ ਦੇ ਨਾਲ ਜਿਹੜਾ ਹੈ ਜੀ ਪੰਜੀਰੀ ਦੇ ਵਿੱਚ ਲੱਡੂ ਜਿਹੜੇ ਹਨ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਸ ਕਰਕੇ ਥੋੜ੍ਹਾ ਜਿਹਾ ਵੇਸਣ ਜਿਹੜਾ ਪਾ ਲਓ ਤਾਂ ਬਹੁਤ ਹੀ ਵਧੀਆ ਲੱਡੂ ਬਣਨਗੇ। ਲੋ ਜੀ, ਅਸੀਂ ਵੇਸਣ ਦੇ ਨਾਲ ਪੰਜੀਰੀ ਨੂੰ ਅਸੀਂ 5 ਮਿੰਟ ਭੁੰਨ ਲਿਆ ਤੇ ਵਧੀਆ ਜਿਹੜਾ ਹੈ ਜੀ ਇਹ ਸਾਡੀ ਪੰਜੀਰੀ ਜਿਹੜੀ ਹੈ ਭੁੱਜ ਗਈ ਹੈ। ਤੇ ਹੁਣ ਅਸੀਂ ਜਿਹੜਾ ਹੈ ਜੀ ਇਹਨਾਂ ਨੂੰ ਇਸ ਨੂੰ ਅਸੀਂ ਠੰਡਾ ਕਰਨਾ ਹੈ। ਸੋ ਅਸੀਂ ਗੈਸ ਦੀ ਫਲੇਮ ਜਿਹੜੀ ਹੁਣ ਅਸੀਂ ਇਸ ਨੂੰ ਬੰਦ ਕਰ ਦਾਂਗੇ ਤੇ ਕੋਈ ਦੂਸਰਾ ਬਰਤਨ ਲੈ ਕੇ ਉਹਦੇ ਵਿੱਚ ਪਾਵਾਂਗੇ, ਕਿਉਂਕਿ ਕੜਾਹੀ ਦੇ ਵਿੱਚ ਇਸ ਨੂੰ ਠੰਡੇ ਹੁੰਦਿਆਂ ਜਿਹੜਾ ਜ਼ਿਆਦਾ ਟਾਈਮ ਲੱਗੇਗਾ, ਕੜਾਹੀ ਗਰਮ ਹੈ, ਇਸ ਲਈ ਅਸੀਂ ਪਰਾਤ ਲਈ ਹੈ ਤੇ ਪਰਾਤ ਦੇ ਵਿੱਚ ਅਸੀਂ ਸਾਰੀ ਜਿਹੜੀ ਪੰਜੀਰੀ ਹੈ ਉਹ ਪਾ ਦੇਣੀ ਹੈ ਤਾਂ ਜੋ ਇਹ ਜਲਦੀ ਠੰਡੀ ਹੋ ਜਾਏ। ਔਰ ਇਹਨੂੰ ਅਸੀਂ ਪੂਰੀ ਤਰ੍ਹਾਂ ਠੰਡਾ ਨਹੀਂ ਕਰਨਾ, ਥੋੜ੍ਹਾ ਜਿਹਾ ਇੱਕ ਠੰਡਾ ਕਰਾਂਗੇ, ਇੰਨਾ ਕੁ ਠੰਡਾ ਕਰਾਂਗੇ ਕਿ ਜਿਹਦੇ ਨਾਲ ਅਸੀਂ ਹੱਥ ਦੇ ਵਿੱਚ ਲੈ ਕੇ ਪੰਜੀਰੀ ਦੇ ਅਸੀਂ ਲੱਡੂ ਜਿਹੜੇ ਬਣਾ ਸਕੀਏ, ਕਿਉਂਕਿ ਥੋੜ੍ਹੀ ਜਿਹੀ ਗਰਮ ਹੋਏਗੀ ਤਾਂ ਹੀ ਲੱਡੂ ਜਿਹੜੇ ਉਹ ਬਣ ਸਕਣਗੇ। ਜੇਕਰ ਪੰਜੀਰੀ ਠੰਡੀ ਹੋ ਗਈ ਤਾਂ ਲੱਡੂ ਜਿਹੜੇ ਆ ਉਹ ਬਣਨ 'ਚ ਬਹੁਤ ਔਖਾ ਹੋਏਗਾ। ਸੋ ਇਸ ਨੂੰ ਅਸੀਂ ਜਿਹੜਾ ਹੈ 10 ਕੁ ਮਿੰਟ ਰੱਖ ਕੇ ਤੇ ਥੋੜ੍ਹਾ ਠੰਡਾ ਕਰ ਲਿਆ, ਹੱਥ ਲਗਾ ਕੇ ਦੇਖ ਲਿਆ ਹੈ, ਥੋੜ੍ਹੀ ਅਜੇ ਗਰਮ ਲੱਗ ਰਹੀ ਹੈ। ਇਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਠੰਡਾ ਕਰ ਲਾਂਗੇ 2-4 ਮਿੰਟ। ਤੇ ਠੰਡਾ ਹੋਣ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਜੋ ਬਾਕੀ ਸਾਰੀਆਂ ਚੀਜ਼ਾਂ ਹਨ ਉਹ ਮਿਕਸ ਕਰ ਦਾਂਗੇ। ਇਹ ਹਨ ਜੀ ਬਦਾਮ। ਸੋ ਗਰਮੀਆਂ ਦਾ ਮੌਸਮ ਹੈ, ਇਹਦੇ ਵਿੱਚ ਅਸੀਂ ਜ਼ਿਆਦਾ ਡਰਾਈ ਫਰੂਟ ਜਿਹੜਾ ਹੈ ਉਹ ਨਹੀਂ ਪਾਉਣਾ, ਸਿਰਫ ਅਸੀਂ ਬਦਾਮ ਪਾ ਰਹੇ ਹਾਂ। ਆਪਣੀ ਮਰਜ਼ੀ ਦੇ ਨਾਲ ਤੁਸੀਂ ਜੋ ਚਾਹੋ ਪਾ ਵੀ ਸਕਦੇ ਹੋ। ਤੇ ਨਾਲ ਹੀ ਅਸੀਂ ਪਾ ਦੇਣੀ ਹੈ ਜੀ ਬੂਰਾ ਖੰਡ। ਸੋ ਬੂਰਾ ਖੰਡ ਅਸੀਂ ਥੋੜ੍ਹੀ ਜਿਹੀ ਜਦੋਂ ਪੰਜੀਰੀ ਠੰਡੀ ਹੋ ਜਾਏ ਉਦੋਂ ਹੀ ਪਾਣੀ ਹੈ। ਤੇ ਹੁਣ ਅਸੀਂ ਮਿਕਸ ਕਰ ਲਾਂਗੇ ਇਹਨਾਂ ਨੂੰ, ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਤਾਂ ਜੋ ਚੀਨੀ ਦੇ ਛੋਟੇ ਛੋਟੇ ਜਿਹੀਆਂ ਵਿੱਚ ਡਲੀਆਂ ਜਿਹੀਆਂ ਬਣੀਆਂ ਹੋਈਆਂ ਹਨ ਬੂਰਾ ਖੰਡ ਦੀਆਂ, ਉਹਨਾਂ ਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲਈਏ। ਹੱਥ ਦੇ ਨਾਲ ਕਰਾਂਗੇ ਤਾਂ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ। ਚੰਗੀ ਤਰ੍ਹਾਂ ਅਸੀਂ ਪੰਜੀਰੀ ਨੂੰ ਜਿਹੜਾ ਹੈ ਚੀਨੀ ਦੇ ਨਾਲ, ਬੂਰਾ ਖੰਡ ਦੇ ਨਾਲ ਅਸੀਂ ਇਹਨੂੰ ਮਿਕਸ ਕਰ ਲੈਣਾ। ਚੀਨੀ ਅਸੀਂ ਜਿਹੜੀ ਹੈ ਜੀ ਆਪਣੇ ਸਵਾਦ ਅਨੁਸਾਰ ਥੋੜ੍ਹੀ ਜਿਹੀ ਹੋਰ ਪਾ ਸਕਦੇ ਹਾਂ, ਕਿਉਂਕਿ ਉਹਦੇ ਪੰਜੀਰੀ ਦੇ ਵਿੱਚ ਚੀਨੀ ਪਹਿਲਾਂ ਵੀ ਪਈ ਹੋਈ ਹੈ। ਇਸ ਕਰਕੇ ਅਸੀਂ ਥੋੜ੍ਹਾ ਦੇਖ ਕੇ ਆਪਣੇ ਹਿਸਾਬ ਦੇ ਨਾਲ ਪਾਵਾਂਗੇ। ਅਸੀਂ ਲਓ ਜੀ, ਪੰਜੀਰੀ ਨੂੰ ਅਸੀਂ ਮਿਕਸ ਕਰ ਲਿਆ ਹੈ ਚੀਜ਼ਾਂ ਪਾਉਣ ਤੋਂ ਬਾਅਦ। ਤੇ ਹੁਣ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਇਹ ਚੈੱਕ ਕਰ ਲੈਣਾ ਕਿ ਜਿਹੜੇ ਲੱਡੂ ਹਨ ਹੱਥ ਦੇ ਵਿੱਚ ਬਣ ਰਹੇ ਹਨ ਜਾਂ ਨਹੀਂ। ਜੇ ਨਹੀਂ ਬਣਦੇ ਤਾਂ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਪਾਵਾਂਗੇ ਹੋਰ, ਕਿਉਂਕਿ ਘਿਓ ਪਾਉਣ ਦੇ ਨਾਲ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਆਸਾਨੀ ਨਾਲ ਬਣਾ ਸਕਦੇ ਅਸੀਂ। ਮਿਕਸ ਕਰਾਂਗੇ ਘਿਓ ਨੂੰ ਫਿਰ ਪੰਜੀਰੀ 'ਚ ਅਸੀਂ, ਕਿਉਂਕਿ ਲੱਡੂ ਬਣਾਉਣ ਦੇ ਵਾਸਤੇ ਥੋੜ੍ਹੀ ਜਿਹੀ ਘਿਓ ਦੀ ਹੋਰ ਲੋੜ ਹੈ, ਇਸ ਕਰਕੇ ਥੋੜ੍ਹਾ ਜਿਹਾ ਹੋਰ ਘਿਓ ਜਿਹੜਾ ਪਾਇਆ ਹੈ। ਅਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਦੇ ਲੱਡੂ ਬਣਾਵਾਂਗੇ। ਜੇ ਤੁਸੀਂ ਲੱਡੂ ਨਹੀਂ ਬਣਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਵੀ ਤੁਸੀਂ ਜਿਹੜਾ ਬਿਨਾਂ ਲੱਡੂ ਬਣਾਇਆ ਵੀ ਇਹ ਪੰਜੀਰੀ ਖਾ ਸਕਦੇ ਹੋ। ਸੋ ਥੋੜ੍ਹਾ ਥੋੜ੍ਹਾ ਮਟੀਰੀਅਲ ਲੈ ਕੇ ਅਤੇ ਇਸ ਤਰ੍ਹਾਂ ਅਸੀਂ ਹੱਥ ਦੇ ਨਾਲ ਅਸੀਂ ਇਹ ਲੱਡੂ ਜਿਹੜੇ ਹਨ ਉਹ ਬਣਾ ਲੈਣੇ ਆ। ਸੋ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈ ਜੀ ਇੱਕ ਲੱਡੂ ਤਿਆਰ ਕੀਤਾ। ਇਸੇ ਤਰ੍ਹਾਂ ਅਸੀਂ ਇੱਕ ਲੱਡੂ ਹੋਰ ਤਿਆਰ ਕਰਾਂਗੇ। ਇਹ ਤੁਸੀਂ ਗੋਲ ਲੱਡੂ ਵੀ ਤਿਆਰ ਕਰ ਸਕਦੇ ਹੋ ਔਰ ਥੋੜ੍ਹੇ ਜਿਹੇ ਜੇਕਰ ਤੁਸੀਂ ਲੰਬੇ ਰੋਕ ਥੋੜ੍ਹਾ ਜਿਹਾ ਕਰਨਾ ਚਾਹੋ, ਉਸ ਤਰ੍ਹਾਂ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਆਪਣੀ ਮਰਜ਼ੀ ਦੇ ਅਨੁਸਾਰ ਬਣਾਉਣਾ ਚਾਹੁੰਦੇ ਹੋ, ਬਣ ਸਕਦੇ ਆ। ਲੋ ਜੀ, ਦੋ ਲੱਡੂ ਅਸੀਂ ਤਿਆਰ ਕਰਕੇ ਦੱਸ ਦਿੱਤੇ ਹਨ। ਇਸੇ ਤਰ੍ਹਾਂ ਅਸੀਂ ਬਾਕੀ ਵੀ ਸਾਰੇ ਲੱਡੂ ਤਿਆਰ ਕਰ ਲੈਣੇ ਹਨ ਤੇ ਪੰਜੀਰੀ ਤੋਂ ਅਸੀਂ ਸਾਰੇ ਹੀ ਲੱਡੂ ਜਿਹੜੇ ਹਨ ਜੀ ਤਿਆਰ ਕਰ ਲਏ ਹਨ। ਬਹੁਤ ਹੀ ਟੇਸਟੀ ਲੱਡੂ ਬਣ ਕੇ ਤਿਆਰ ਹੋਏ ਹਨ ਤੇ ਬੱਚੇ ਜਿਹੜੇ ਹਨ ਇਹ ਲੱਡੂ ਜਿਹੜੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਸੋ ਪੰਜੀਰੀ ਤੋਂ ਅਸੀਂ ਬਹੁਤ ਹੀ ਵਧੀਆ ਲੱਡੂ ਤਿਆਰ ਕਰ ਲਏ ਹਨ। ਥੋੜ੍ਹਾ ਜਿਹਾ ਅਸੀਂ ਇਹ ਆਪਣੇ ਚੀਜ਼ਾਂ ਪਾ ਕੇ ਇਹਨੂੰ ਵਧੀਆ ਬਣਾ ਲਿਆ ਹੈ। ਸੋ ਵੀਡੀਓ ਵਧੀਆ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।